ਅਸੀਂ ਮੁੰਡੇ ਨੂੰ ਦਵਾਈ ਦਵਾਉਣ ਗਏ ਸੀ ਇੱਥੇ ਗੁਰਦਾਸਪੁਰ।
ਤੇ ਕੀ ਮੰਨਦੇ ਹੋ, ਜਿਹੜਾ ਸੜਕ ਹਾਦਸਾ ਹੋਇਆ, ਬਹੁਤ ਨੁਕਸਾਨ ਹੋਇਆ?
ਬਹੁਤ ਜ਼ਿਆਦਾ ਨੁਕਸਾਨ ਆ ਇਹ, ਮਤਲਬ ਰੋਡ ਖੁੱਲ੍ਹਾ ਹੋਣਾ ਚਾਹੀਦਾ, ਅਸੀਂ ਤਾਂ ਕਹਿੰਦੇ ਆ। ਹਾਂਜੀ, ਖੁੱਲ੍ਹਾ ਹੋਵੇ। ਚਲੋ ਬਾਕੀ ਥੋੜ੍ਹਾ ਜਿਹਾ ਚਲਾਉਣ ਵਾਲਿਆਂ ਨੂੰ ਵੀ ਚਾਹੀਦਾ ਵਾ, ਥੋੜ੍ਹਾ ਜਿਹਾ ਸਹੀ ਚਲਾਉਣ, ਹੌਲੀ ਚਲਾਉਣ, ਤੇ ਇਹ ਆ ਵੀ ਹਾਦਸਾ ਨਾ ਹੀ ਵਾਪਰੇ ਕਿਸੇ ਨਾਲ ਵੀ।
ਜੀ, ਰੋਜ਼ ਦਾ ਇੱਕ ਅੱਧਾ ਹਾਦਸਾ ਦੇਖਦੇ ਰਹੀਦਾ ਵਾ ਆਉਣ ਜਾਣ ਵੇਲੇ ਆ। ਇਹ ਤੇ ਪੰਜਾਬ ਗੌਰਮੈਂਟ ਨੂੰ ਵੀ ਚਾਹੀਦਾ ਵੀ ਸੜਕ ਦੀ ਚੌੜਾਈ ਜਿਹੜੀ ਉਹ ਸਹੀ ਕੀਤੀ ਜਾਵੇ, ਵੀ ਆਰਾਮਦਾਈ ਸਾਧਨ ਲੰਘ ਸਕਣ, ਕੋਈ ਹਾਦਸਾ ਨਾ ਵਾਪਰੇ।
ਤੁਸੀਂ ਖੁਦ ਗੱਡੀ ਵਾਲੇ, ਤੁਹਾਨੂੰ ਕੀ ਕੀ ਮੁਸ਼ਕਲਾਂ ਆਉਂਦੀ ਹੈ?
ਮੁਸ਼ਕਲਾਂ ਵਾ ਟ੍ਰੈਫਿਕ ਦੀਆਂ ਆਉਂਦੀਆਂ ਜੀ, ਇਸੇ ਕਰਕੇ ਆਉਂਦੀਆਂ ਵੀ ਸੜਕ ਦੀ ਚੌੜਾਈ ਕਰਕੇ, ਤੇ ਦੂਸਰਾ ਚੌੜਾਈ ਹੋ ਜੇ ਤੇ ਸਭ ਆਰਾਮਦਾਇਕ ਲੰਘਣ ਤੇ ਜੀਵਨ ਸਫਲ ਰਹੇ ਸਾਰਿਆਂ ਦਾ। ਤੇ
ਅਸੀਂ ਤੇ ਗੁਰਦਾਸਪੁਰੋਂ ਆ ਰਹੇ ਸੀ ਜੀ, ਆਪਣਾ ਪਿੰਡ ਤੇ ਨੰਗਲ ਲੁਬਾਣਾ। ਕੋਈ ਓਵਰਟੇਕ, ਟਰਾਲੀ ਲੰਘੀ, ਮੈਂ ਪਾਸ ਕਰਤਾ। ਉਹ ਜਦੋਂ ਕਾਟ ਆਈ, ਉਹਨੇ ਇੰਨੀ ਸਪੀਡ ਨਾਲ ਲਿਆਂਦੀ, ਵਿੱਚ ਮਾਰੀ, ਪਤਾ ਨਹੀਂ ਲੱਗਾ ਕੀ।
ਹੋ ਸਕਦਾ ਸੜਕ ਵੀ ਤੰਗ ਆ, ਹੋ ਸਕਦਾ ਇਸ ਕਰਕੇ ਵੀ ਹੋ ਗਿਆ ਹੋਵੇ।
ਪਤਾ ਨਹੀਂ, ਮਹਾਰਾਜ ਜਾਣਦਾ ਜੀ, ਹੁਣ ਕੀ ਕਹਿ ਸਕਦੇ। ਅਸੀਂ ਤੇ ਵਾਈਫ ਹਸਬੈਂਡ ਸੀ ਦੋਨੇ ਜਾਣੇ।
ਅੱਛਾ, ਤੇ ਹੋਰ ਕਿੱਥੇ ਕਿੱਥੇ ਲੱਗੀ ਹੈ ਸੱਟ?
ਲੱਤ ਤੇ ਲੱਗੀ ਹੈ।
ਅੱਛਾ, ਅੱਛਾ।
ਹਾਂਜੀ, ਆਹ ਪਸਲੀਆਂ ਜਿੱਦਾਂ, ਆਹ ਸਿਰ ਤੇ ਲੱਗੀ ਹੈ।
ਮੇਰੇ ਸਿਰ ਤੇ ਤੇ ਚਿਹਰੇ ਤੇ ਲੱਗੀ, ਬਾਕੀ ਲੱਤਾਂ ਪੈਰਾਂ ਤੇ ਵੀ ਲੱਗੀ ਹੋਈ ਹੈ। ਮੈਨੂੰ ਤਾਂ ਕੋਈ ਹੋਸ਼ ਨਹੀਂ, ਜਦੋਂ ਮੈਨੂੰ ਸੱਟ ਲੱਗੀ ਆ, ਮੈਨੂੰ ਕੋਈ ਹੋਸ਼ ਨਹੀਂ ਸੀ ਉਦੋਂ। ਮੈਂ ਬੇਹੋਸ਼ ਹੋ ਗਈ। ਸੜਕ ਛੋਟੀ ਸੀ, ਜੇ ਵੱਡੀ ਹੁੰਦੀ, ਸੜਕ ਬੜੀ ਛੋਟੀ ਸੀ, ਜੇ ਵੱਡੀ ਹੁੰਦੀ ਤੇ ਬਚਾਅ ਹੋ ਜਾਣਾ ਸੀ।
ਹਾਂਜੀ?
ਮੈਂ ਕਿਹਾ ਕੀ ਪਤਾ ਸੜਕ ਜਿੱਦਾਂ ਨਿੱਕੀ ਕਾਰਨ ਹੋਣ ਸੜਕ ਵੀ ਤਾਂ ਵੀ ਐਕਸੀਡੈਂਟ ਹੁੰਦੇ ਆ। ਟ੍ਰੈਫਿਕ ਬਹੁਤ, ਪਤਾ ਹੀ ਨਹੀਂ ਲੱਗਦਾ ਜੀ ਕੀ। ਟਰਾਲੀ ਗੰਨੇ ਦੀਆਂ ਟਰਾਲੀ ਇੱਕ ਆਉਂਦੀ, ਇੱਕ ਜਾਂਦੀ, ਬੰਦਾ ਕੀ ਕਰੇ ਬੰਦਾ।